ਸੈਨੇਟ ਨੂੰ ਤੋੜਿਆ ਗਿਆ ਹੈ। ਸੈਨੇਟ ਹੈ, ਇਹ ਸਾਡੇ ਦੇਸ਼ 'ਚ ਇੱਕ ਵਾਹਿਦ ਯੂਨੀਵਰਸਿਟੀ ਹੈ, ਕੱਲੀ ਯੂਨੀਵਰਸਿਟੀ ਹੈ ਜਿਹੜੀ ਡੈਮੋਕ੍ਰੈਟਿਕ ਵੇ ਨਾਲ ਹੈ, ਔਰ ਇਹ ਇਹਨਾਂ ਨੂੰ ਹਜ਼ਮ ਨਹੀਂ ਹੁੰਦਾਗਾ। ਔਰ ਉਹ ਚਾਹੇ ਆ ਸੰਘੀ ਹੋਣ, ਚਾਹੇ ਉਹ ਕਾਂਗਰਸ ਵਾਲੇ ਹੋਣ, ਜੋ ਵੀ ਦਿੱਲੀ ਤੇ ਬਹਿੰਦਾ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸਾਡੇ ਹਿਸਾਬ ਨਾਲ ਚੀਜ਼ਾਂ ਹੋਣ, ਨਾ ਕਿ ਡੈਮੋਕ੍ਰੈਟਿਕ ਵੇ ਨਾਲ। ਇਹ ਬੰਦੇ ਡੈਮੋਕ੍ਰੇਸੀ ਕਰਕੇ ਆ ਤੇ ਡੈਮੋਕ੍ਰੇਸੀ ਦੇ ਹੀ ਦੁਸ਼ਮਣ ਬਣ ਜਾਂਦੇ ਆ ਬਾਅਦ ਚ। ਇੱਥੇ ਯੂਨੀਵਰਸਿਟੀ 'ਚ ਜੋ ਆਪਾਂ ਬੈਠੇ ਆ, ਤੁਸੀਂ ਖੜੇ ਹੋ, ਉਹਦੀ ਵਜ੍ਹਾ ਵੀ ਆਹੀ ਹੈ। ਇਸ ਪੰਜਾਬ ਯੂਨੀਵਰਸਿਟੀ ਇੱਕੋ ਇੱਕ ਯੂਨੀਵਰਸਿਟੀ ਹੈ। ਹੁਣ ਕੀ ਹੋਇਆ ਸੀ ਕਿ ਸੈਨੇਟ ਤੋੜ ਦਿੱਤੀ ਗਈ ਸੀ, ਆਂਦੇ ਨਹੀਂ ਜੀ ਵੀਸੀ ਦੇ ਹਿਸਾਬ ਨਾਲ ਚੱਲੂ ਸਾਰਾ ਕੁਝ। ਮੈਨੂੰ ਤਾਂ ਦੋ ਲੱਖ ਤੋਂ ਦਸ ਹਜ਼ਾਰ ਤੱਕ ਤਾਂ ਸਟੂਡੈਂਟ ਹੀ ਹੈ ਨਾ ਪੰਜਾਬ ਯੂਨੀਵਰਸਿਟੀ ਦੇ ਥੱਲੇ, ਦੋ ਸੌ ਕਾਲਜ ਨੇ। ਇਹਨਾਂ ਦਾ ਪ੍ਰਬੰਧਨ ਇਹ ਆਂਦੇ ਡੈਮੋਕ੍ਰੈਟਿਕ ਵੇ ਨਾਲ ਨਾ ਹੋਵੇ, ਧੱਕੇ ਨਾਲ ਹੋਵੇ, ਆਹੀ ਕੋਸ਼ਿਸ਼ ਸੀ ਨਾ। ਉਹਦੇ ਵਿੱਚ ਇੱਕ ਇਹਨਾਂ ਨੇ ਬੱਬੂ ਹੋਰ ਕੰਮ ਕੀਤਾ ਸੀ ਕਿ ਐਫੀਡੇਵਿਟ ਦਿਓ। ਤੂੰ ਵੀ ਇਸ ਯੂਨੀਵਰਸਿਟੀ 'ਚ ਪੜ੍ਹਦਾ ਰਿਹਾ, ਪਤਾ ਐਫੀਡੇਵਿਟ ਕੀ ਮੰਗਿਆ? ਆਂਦੇ ਤੁਸੀਂ ਨਹੀਂ ਨਹੀਂ ਆਂਦੇ ਇੰਨਾ ਉੱਚੀ ਵੀ ਨਹੀਂ ਬੋਲੂਗੇ ਤੁਸੀਂ, ਨਾਰਾ ਕਿਹੜਾ ਲਾਉਂਗੇ? ਉਹ ਆਪਣੇ ਜਿਵੇਂ ਆਪਾਂ ਕਹਿੰਦੇ ਨੇ ਨਾ ਇੰਨੇ ਡੀਬੀ ਲਾ। ਹੁਣ ਦੱਸ ਇਹ ਬੱਚੇ ਵਿਚਾਰੇ ਇਹ ਵੇਖਣਗੇ ਸਾਡਾ ਡੀਬੀ ਤਾਂ ਨਹੀਂ ਵੱਧ ਗਿਆ ਕਿਤੇ ਉੱਚਾ, ਸਾਡੀ ਐਡਮਿਸ਼ਨ ਕੈਂਸਲ ਕਰ ਦੇਣਗੇ। ਇਹ ਇਹ ਮਤਲਬ ਕਾਨੂੰਨ ਸਕੂਲਾਂ 'ਚ ਨਹੀਂ ਯਾਰ। ਤੇ ਤੇ ਤੁਸੀਂ ਉਹ ਬੱਚੇ ਜਿਹੜੇ ਮੈਚਿਓਰਡ ਬੱਚੇ ਨੇ, ਜਿਨ੍ਹਾਂ ਨੇ ਦੇਸ਼ ਪ੍ਰਦੇਸ਼ ਚਲਾਉਣੇ ਆ, ਉਹਨਾਂ ਤੇ ਤੁਸੀਂ ਲਾਉਂਗੇ। ਖੈਰ, ਉਹਦੀ ਪਹਿਲੀ ਲੜਾਈ ਉਹ ਜਿੱਤ ਹੋ ਗਈ ਹੈ, ਹਨਾ। ਔਰ ਸਾਡਾ ਇੱਥੇ ਮੁੰਡਾ ਬੈਠਾ ਸੀ ਅਭਿਸ਼ੇਕ ਡਾਗਰ, ਇੱਥੇ ਹੀ ਬੈਠਾ ਸੀ ਔਰ ਉਹ ਹਰਿਆਣੇ ਤੋਂ ਸੀ ਔਰ ਸੱਤਵਾਂ ਦਿਨ ਸੀ ਨਾ ਅੱਜ, ਸੱਤਵਾਂ ਦਿਨ ਮਰਨ ਵਰਤ ਦਾ ਸੀ। ਅੱਜ ਉਹਨੂੰ ਹੁਣੇ ਇਹਨਾਂ ਨੇ ਜੂਸ ਜੂਸ ਹੀ ਪਿਆ ਨਾ, ਜੂਸ ਪਿਆਇਆ ਤੇ ਹਸਪੀਟਲ ਲੈ ਕੇ ਨਾ ਮੈਂ ਕਿਤੇ ਸਿੱਧਾ ਖਾਣ ਹੀ ਨਾ ਉੱਠ ਜੇ ਕਿਤੇ ਪਤੰਦਰ। ਤੇ ਉਹ ਪਹਿਲੀ ਜਿੱਤ ਹੋ ਗਈ ਹੈ, ਪਰ ਉਹ ਛੋਟੀ ਜਿੱਤ ਆ ਜੇ, ਨੋ ਡਾਊਟ ਜਿੱਤ ਵੱਡੀ ਹੁੰਦੀ ਹੈ, ਬਟ ਜਿਹੜੀ ਵੱਡੀ ਲੜਾਈ ਆ ਆਪਣੀ ਉਹ ਬਾਕੀ ਹੈ। ਔਰ ਉਹ ਲੜਾਈ ਕੀ ਹੈ ਕਿ ਜੋ ਅੱਜ ਤੋਂ ਦੋ ਸਾਲ ਪਹਿਲਾਂ ਦਾ ਸਟੇਟਸ ਸੀ ਯੂਨੀਵਰਸਿਟੀ ਦਾ, ਉਹ ਵਾਪਸ ਆਵੇ। ਇੱਥੋਂ ਦੇ ਚੁਣੇ ਹੋਏ ਬੰਦੇ ਹੀ, ਔਰ ਚੁਣਦਾ ਕੌਣ ਹੈ? ਤੁਸੀਂ ਸਾਰੇ ਜੋ ਇੱਥੋਂ ਦੇ ਸਟੂਡੈਂਟ ਹੋ। ਆ ਵੀ one of the senate member ਹੈ ਬਿੱਲਾ ਵੀ, ਉਹਦੇ ਲਈ ਵੀ ਚਾਰ ਸਾਲ ਪਹਿਲਾਂ ਇੱਕ ਸੰਘਰਸ਼ ਲੜਿਆ ਸੀ ਆਪਾਂ। ਤੋਂ ਖੈਰ ਬਾਕੀ ਕਿਉਂਕਿ ਆਪਾਂ ਸਾਰੇ ਗੱਲਾਂ ਕਰਾਂਗੇ ਕਿ ਡਿਬੇਟ ਵਾਂਗੂ ਵੀ, ਉਹ ਸੰਘਰਸ਼ ਬਾਕੀ ਹੈ। ਮੈਂ ਇੱਕ ਗੱਲ ਕਹਿ ਦਿਆਂ, ਉਸ ਵੱਡੇ ਸੰਘਰਸ਼ ਨੂੰ ਜਿੱਤਣ ਲਈ, ਕਿਉਂਕਿ ਉਹ ਸਾਡਾ ਕੇਂਦਰ ਸਰਕਾਰ ਨਾਲ ਹੈ ਔਰ ਆ ਪੰਜਾਬ ਵਾਲਿਆਂ ਨੂੰ ਬਹੁਤ ਡਰਾਮੇ ਕਰ ਚੁੱਕੇ ਨੇ, ਚਾਹੇ ਕੋਈ ਵੀ ਸਰਕਾਰ ਰਹੀ ਹੋਵੇ, ਅਕਾਲੀ ਬੀਜੇਪੀ ਦੀ, ਕਾਂਗਰਸ ਦੀ ਜਾਂ ਆ ਹੁਣ ਵਾਲੇ ਇਨਕਲਾਬੀਆਂ ਦੀ। ਇਹਨਾਂ ਨੇ ਸਿਰਫ ਕਹਿਣਾ ਅਸੀਂ ਮਤਾ ਪਾ ਦਿੰਨੇ ਆ, ਅਸੀਂ ਤੁਹਾਡੇ ਵਾਸਤੇ ਆ ਕੇ ਬਿਆਨ ਦੇ ਦਿੰਨੇ ਆ। ਉਹ ਬੰਦਿਓ ਰੱਬ ਦਿਓ, ਤੁਹਾਨੂੰ ਅਸੀਂ ਚੁਣਿਆ, ਅੱਗੇ ਲੱਗ ਕੇ ਲੜੋ। ਇਹ ਪੰਜਾਬ ਦੀ ਧਰੋਹਰ ਆ ਯੂਨੀਵਰਸਿਟੀ।
ਔਰ ਜਿਵੇਂ ਇਹਨਾਂ ਨੇ ਕਿਹਾ ਕਿ ਪੰਜਾਬ ਦੀ ਤਾਂ ਹੈ ਹੀ ਹੈ ਧਰੋਹਰ, ਨਾਲ ਨਾਲ ਹਿਮਾਚਲ ਤੇ ਹਰਿਆਣੇ ਦੇ ਬੱਚੇ ਵੀ ਇੱਥੇ ਪੜ੍ਹਦੇ ਨੇ। ਤਾਂ ਅਸੀਂ ਸਾਰਿਆਂ ਨੂੰ ਕਵਾਂਗੇ ਕਿ ਡਟ ਕੇ ਸਾਥ ਦਿਓ ਜੇ ਯੂਨੀਵਰਸਿਟੀ ਬਚਾਉਣੀ ਹੈ। ਔਰ ਮੈਂ ਇਸ ਫਰਜ਼ੀ ਕਹਿ ਲਓ ਜਾਂ ਜੋ ਵੀ ਕਹਿ ਲਓ, ਇਹ ਜਿੰਨੇ ਵੀ ਪੋਲੀਟੀਸ਼ੀਅਨ ਨੇ ਇਸ ਯੂਨੀਵਰਸਿਟੀ ਚੋਂ ਵੀ ਪੜ੍ਹ ਕੇ ਗਏ ਨੇ, ਬੰਦੇ ਦੇ ਪੁੱਤ ਬਣ ਕੇ ਨਾਲ ਲੱਗੋ ਸਾਰਿਆਂ ਦੇ। ਔਰ ਜਿੱਥੇ ਬੈਠਣਾ ਪੈਂਦਾ, ਜੇ ਐਜੂਕੇਸ਼ਨ ਮਿਨਿਸਟਰੀ ਅੱਗੇ ਬੈਠੋ ਦਿੱਲੀ ਜਾ ਕੇ, ਚਾਂਸਲਰ ਆਪਣਾ ਉਪ ਰਾਸ਼ਟਰਪਤੀ ਹੈ ਨਾ, ਬੈਠੇ ਸਾਹਮਣੇ ਸਰਕਾਰ, ਸਾਰਾ ਪੰਜਾਬ, ਹਰਿਆਣਾ, ਹਿਮਾਚਲ ਬੈਠਣਗੇ ਨਾਲ ਆ ਕੇ। ਤੇ ਜੇ ਨਹੀਂ ਤਾਂ ਡਰਾਮੇ ਨਾ ਕਰੋ। ਉਹਦੇ ਲਈ ਦਸ ਤਰੀਕ ਨੂੰ, ਆਹ ਦਸ ਤਰੀਕ ਨੂੰ ਇਕੱਠ ਰੱਖਿਆ ਗਿਆ ਯੂਨੀਵਰਸਿਟੀ, ਔਰ ਇਹ ਯੂਨੀਵਰਸਿਟੀ ਬੰਦ ਹੋਊਗੀ। ਔਰ ਅਸੀਂ ਯੂਨੀਅਨਾਂ ਨੂੰ, ਸਾਰੀਆਂ ਯੂਨੀਅਨਾਂ ਨੂੰ, ਇਹ ਸਾਰੇ ਮੁੰਡੇ ਮਿਲਣ ਵੀ ਜਾਣਗੇ, ਇਹਨਾਂ ਦੀ ਕਮੇਟੀ, ਅਸੀਂ ਆਣੇ ਆ, ਆਓ, ਤੁਹਾਡੇ ਤੁਸੀਂ ਨਹੀਂ ਤੇ ਤੁਹਾਡੇ ਬੱਚੇ ਨੇ ਇੱਥੇ, ਤੇ ਜੇ ਤੁਹਾਡੀ ਪਹਿਚਾਨ ਖੋਹ ਲਈ ਤੇ ਤੁਹਾਡੇ ਬੱਚੇ ਤੁਹਾਡੇ ਸੰਘਰਸ਼ ਨੂੰ ਅੱਗੇ ਲਿਜਾ ਸਕਣਗੇ, ਨਹੀਂ ਨਾ ਤਾਂ ਫਿਰ ਆਓ ਇੱਥੇ। ਔਰ ਚੰਡੀਗੜ੍ਹ ਯੂਨੀਵਰਸਿਟੀ ਦਾ ਇਹ ਵੀ ਬੰਦ ਕਰ ਲੈਣਗੇ, ਉਸ ਦਿਨ ਚੰਡੀਗੜ੍ਹ ਬੰਦ ਹੁੰਦਾ ਨਜ਼ਰ ਆਉਣਾ ਚਾਹੀਦਾ।
ਹਰ ਗਰੀਬ ਵਾਸਤੇ, ਹਰ ਮਿਡਲ ਕਲਾਸ ਫੈਮਿਲੀ ਵਾਸਤੇ, ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜੇ ਕੋਈ ਇੱਕ ਸਭ ਤੋਂ ਵਧੀਆ ਸਹਾਰਾ ਹੈ ਤਾਂ ਉਹ ਪੰਜਾਬ ਯੂਨੀਵਰਸਿਟੀ ਹੈ। ਇਸ ਯੂਨੀਵਰਸਿਟੀ ਨੂੰ ਖਤਮ ਕਰਨ ਦੇ ਇੱਕ ਬਹੁਤ ਹੀ ਵਿਉਂਤਬੰਦੀ ਤਰੀਕੇ ਦੇ ਨਾਲ ਇਸ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਥੇ ਜਿਹੜੇ ਡੈਮੋਕ੍ਰੈਟਿਕ ਲੋਕਤੰਤਰਿਕ ਪ੍ਰਕਿਰਿਆ ਹੈ ਉਸ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਸਰਕਾਰ ਆਪਣੇ ਹੱਥ ਠੋਕ ਕੇ ਬਣਾ ਕੇ ਅੱਗੇ ਨੂੰ ਇਹ ਯੂਨੀਵਰਸਿਟੀ ਚਲਾਏਗੀ। ਆਰ ਐਸ ਐਸ ਦਾ ਇੱਥੇ ਬੋਲਬਾਲਾ ਹੈ, ਹਰ ਕੁਝ ਆਰ ਐਸ ਐਸ ਦੇ ਮਨਸੇ ਦੇ ਨਾਲ ਹੁੰਦਾ ਹੈ। ਇਕਾਨਵੇਂ ਮੈਂਬਰੀ ਸੈਨੇਟ ਨੂੰ ਤੋੜ ਕੇ ਇਕੱਤੀ ਮੈਂਬਰੀ ਕਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵ ਸੀਗੇ, ਆਮ ਲੋਕਾਂ ਵਿੱਚੋਂ ਗ੍ਰੈਜੂਏਟਸ ਚੋਂ ਆਉਂਦੇ ਸੀ, ਉਹ ਖਤਮ ਕਰ ਦਿੱਤੇ ਹੈ ਤੇ ਜਿਹੜੀ ਇੱਥੇ ਦੀ ਸਿੰਡੀਕੇਟ ਹੈ ਉਹ ਸਾਰੀ ਹੀ ਨੋਮੀਨੇਟਿਡ ਕਰ ਦਿੱਤੀ ਗਈ ਹੈ, ਉਹਦੇ 'ਚ ਇਲੈਕਸ਼ਨ ਦੀ ਕੋਈ ਗੱਲ ਨਹੀਂ ਰੱਖੀ ਗਈ। ਸੋ ਇਹ ਸਾਰੇ ਅਦਾਰੇ ਤੇ ਕੇਂਦਰ ਸਰਕਾਰ ਨੇ ਆਪਣਾ ਕਬਜ਼ਾ ਕਰ ਲਿਆ, ਲੋਕਾਂ ਦਾ ਕਬਜ਼ਾ ਛੱਡ ਕੇ। ਇਹ ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਇਹਦਾ ਨਾਮ ਹੈ। ਫਿਰ ਚੰਡੀਗੜ੍ਹ ਲਿਆਂਦੀ ਗਈ ਤਾਂ ਕਿ ਚਾਰੇ ਪਾਸੇ ਦੇ ਲੋਕ ਇੱਥੇ ਆ ਕੇ ਪੜ੍ਹ ਲੈਣ। ਹੁਣ ਗ੍ਰੈਜੂਏਟਸ ਦੀ ਜਿਹੜੀ ਇੱਥੇ ਵੋਟ ਹੈ, ਉਹਨਾਂ ਦਾ ਜਿਹੜਾ ਰਾਈਟ ਸੀਗਾ ਇਕਾਨਵੇਂ ਮੈਂਬਰੀ, ਉਹਦੇ ਵਿੱਚ ਉਹ ਭੰਗ ਕਰ ਦਿੱਤਾ ਗਿਆ ਹੈ। ਹੌਲੀ ਹੌਲੀ ਪੰਜਾਬ ਨੂੰ ਇਹਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਇਹ ਹੀ ਨਹੀਂ, ਪੰਜਾਬ ਦੇ ਵਿੱਚ ਅਨਡਿਕਲੇਅਰਡ ਯੂਟੀ ਪੰਜਾਬ ਨੂੰ ਅੱਜ ਬਣਾ ਦਿੱਤਾ ਗਿਆ ਹੈ। ਤੁਸੀਂ ਦੇਖੋਗੇ ਪੰਜਾਹ ਕਿਲੋਮੀਟਰ ਦੀ ਹੱਦ ਤੱਕ ਬੀਐਸਐਫ ਆ ਗਈ ਹੈ।
ਬੀਬੀਐਮਬੀ ਤੇ ਕਬਜ਼ਾ ਕੇਂਦਰ ਸਰਕਾਰ ਨੇ ਕਰ ਲਿਆ, ਹੁਣ ਸਾਡੀ ਆ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਇਸੇ ਤਰ੍ਹਾਂ ਦਾ ਅਦਾਰਾ ਐਸਜੀਪੀਸੀ ਹੈ, ਇਸੇ ਤਰ੍ਹਾਂ ਦਾ ਅਦਾਰਾ ਪੀਏਯੂ ਹੈ, ਜਿਨ੍ਹਾਂ ਦੇ ਬਾਹਰਲੇ ਪਾਸੇ ਵੀ ਅਦਾਰੇ ਹੈਗੇ ਆ, ਉਹਨਾਂ ਨੂੰ ਵੀ ਹੌਲੀ ਹੌਲੀ ਇਹ ਕਬਜ਼ੇ 'ਚ ਕਰ ਲੈਣਗੇ। ਸੋ ਸਾਡੀ ਮੰਗ ਇਹ ਹੈ ਕਿ ਜਿਹੜੀ ਇਕਾਨਵੇਂ ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ, ਦਹਾਕਿਆਂ ਬੱਧੀ ਚੱਲਦਾ ਆਇਆ ਹੈ, ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ, ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ, ਉਸ ਨੂੰ ਖਤਮ ਨਾ ਕੀਤਾ ਜਾਵੇ। ਇਕਾਨਵੇਂ ਮੈਂਬਰੀ ਲੋਕਾਂ ਦਾ ਰਾਜ ਸੀ। ਲੋਕ ਜਿਹੜੇ ਇੱਥੇ ਦੇ ਗ੍ਰੈਜੂਏਟ ਪੜ੍ਹੇ ਲਿਖੇ ਪੜ੍ਹ ਕੇ ਗਏ ਆ, ਉਹ ਆਪਣੇ ਚੁਣ ਕੇ ਨੁਮਾਇੰਦੇ ਭੇਜਦੇ ਤੇ ਉਹ ਨੁਮਾਇੰਦੇ ਯੂਨੀਵਰਸਿਟੀ ਨੂੰ ਚਲਾ ਰਹੇ ਸੀ। ਹੁਣ ਨੁਮਾਇੰਦਿਆਂ ਦੀ ਜਗ੍ਹਾ ਸਰਕਾਰ ਦੇ ਹੱਥ ਠੋਕੇ ਚਲਾਣਗੇ, ਜਿਹਦੇ ਨਾਲ ਯੂਨੀਵਰਸਿਟੀ ਖਾਤਮੇ ਵੱਲ ਨੂੰ ਤੁਰੇਗੀ। ਸਾਡਾ ਨੌਜਵਾਨ ਸੱਤ ਦਿਨਾਂ ਤੋਂ ਭੁੱਖ ਹੜਤਾਲ ਤੇ ਪਿਆ ਹੈ। ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਸਟੂਡੈਂਟਸ ਪੋਲਿਟਿਕਸ ਨੂੰ ਖਤਮ ਕਰਨ ਲਈ ਮੈਂ ਐਮਸੀ ਤੋਂ ਲੈ ਕੇ ਸਕੂਲ ਕਾਲਜ ਦੇ ਰਿਪਰੈਜ਼ੈਂਟੇਟਿਵ, ਸਟੂਡੈਂਟ ਦੇ ਰਿਪਰੈਜ਼ੈਂਟੇਟਿਵ ਤੋਂ ਲੈ ਕੇ ਐਮ ਸੀਐਮ ਤੱਕ ਗਿਆ ਹੈ। ਉਹ ਦੇਣ ਕਿਹਦੀ ਹੈ? ਸਟੂਡੈਂਟ ਪੋਲਿਟਿਕਸ ਦੀ ਹੈ। ਸਟੂਡੈਂਟ ਪੋਲਿਟਿਕਸ ਕੀਤੀ, ਉੱਥੋਂ ਜਾਨ ਆਈ ਕੰਮ ਦੀ, ਲੋਕਾਂ ਦੇ, ਨੌਜਵਾਨਾਂ ਦੇ, ਵਿਦਿਆਰਥੀਆਂ ਦੇ ਕੰਮ ਕਰਨ ਲੱਗਿਆ। ਹੌਲੀ ਹੌਲੀ ਲੋਕਾਂ ਦੇ ਕੰਮ ਕਰਕੇ ਐਮਸੀ ਬਣ ਗਿਆ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣ ਗਿਆ, ਆਜ਼ਾਦ ਐਮਐਲਏ ਬਣ ਗਿਆ, ਆਪੋਜੀਸ਼ਨ ਲੀਡਰ ਬਣ ਗਿਆ, ਸੀਐਮ ਬਣ ਗਿਆ। ਇਹ ਜਿਹੜੀ ਇੱਥੇ ਨਰਸਰੀ ਹੈ, ਉਹ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਹੈ। ਹੁਣ ਇਹਨਾਂ ਨੇ ਕਿਆ ਕਰਤਾ, ਇੱਕ ਐਫੀਡੇਵਿਟ ਨਾਲ ਲੈਣ ਲੱਗ ਗਏ ਕਿ ਜੀ ਜੇ ਐਡਮਿਸ਼ਨ ਲੈਣੀ ਹੈ, ਤੁਸੀਂ ਕੋਈ ਨਾਰਾ ਨਹੀਂ ਲਾਓਗੇ, ਤੁਸੀਂ ਕੋਈ ਹੜਤਾਲ ਵਿੱਚ ਸ਼ਾਮਲ ਨਹੀਂ ਹੋਗੇ, ਤੁਸੀਂ ਕੋਈ ਧਰਨਾ ਨਹੀਂ ਕਰੋਗੇ, ਤੁਸੀਂ ਲੋਕਤੰਤਰ ਪ੍ਰਕਿਰਿਆ ਵਿੱਚ ਹਿੱਸਾ ਨਹੀਂ ਲਓਗੇ। ਇਹਦੇ ਨਾਲ ਪੰਜਾਬ ਦੇ ਵਿੱਚ ਇਸ ਖਿੱਤੇ 'ਚ ਜਿਹੜੀ ਰਾਜਨੀਤੀ ਪਨਪਦੀ ਸੀ, ਉਹ ਖਤਮ ਹੋ ਜਾਏਗੀ। ਰਾਜਨੀਤਿਕ ਲੋਕ ਪੰਜਾਬ ਯੂਨੀਵਰਸਿਟੀ ਨੇ ਤਿਆਰ ਕਰਕੇ ਦਿੱਤੇ ਹੈ, ਚੰਗੇ ਰਾਜਨੀਤਿਕ ਦਿੱਤੇ, ਸਰਦਾਰ ਮਨਮੋਹਨ ਸਿੰਘ ਵਰਗੇ ਦਿੱਤੇ ਹੈ, ਬਹੁਤ ਨਾਮ ਹੈ ਜਿਹੜੇ ਮੈਂ ਲੈ ਸਕਦਾ, ਲੇਕਿਨ ਸੁਸ਼ਮਾ ਸਵਰਾਜ ਵਰਗੇ ਦਿੱਤੇ ਹੈ। ਲੇਕਿਨ ਅੱਜ ਬੀਜੇਪੀ ਹਰ ਤਰੀਕੇ ਦੇ ਨਾਲ ਇਸ ਯੂਨੀਵਰਸਿਟੀ ਤੇ ਟੋਟਲ ਆਰਐਸਐਸ ਦਾ ਕਬਜ਼ਾ ਕਰ ਰਹੀ ਹੈ, ਜਿਹਦੇ ਨਾਲ ਲੋਕਤੰਤਰ ਪ੍ਰਕਿਰਿਆ ਖਤਮ ਹੋ ਗਈ ਹੈ, ਜਿਹਦੇ ਨਾਲ ਲੋਕਾਂ ਦੇ ਵਿੱਚ ਪੈਨਿਕ ਹੈ। ਮੈਂ ਸਾਰੀਆਂ ਪੰਜਾਬ ਦੀਆਂ ਰਾਜਨੀਤਿਕ ਯੂਨੀਵਰਸਿਟੀ ਪਾਰਟੀਆਂ ਨੂੰ ਕਹਿਣਾ ਕਿ ਰਾਜਨੀਤੀ ਤੋਂ ਉੱਪਰ ਹਟ ਕੇ ਆਪਣੇ ਅਦਾਰੇ ਨੂੰ ਬਚਾਓ। ਇਹ ਜਿਹੜੇ ਇੱਕ ਜਰਵਾਣਾ, ਇੱਕ ਨਾਦਰਸ਼ਾਹੀ ਐਲਾਨ ਕੇਂਦਰ ਵੱਲੋਂ ਕੀਤਾ ਜਾ ਰਿਹਾ, ਇਹਨਾਂ ਨੂੰ ਚਾਹੀਦਾ ਸੀ ਪਹਿਲਾਂ ਪੰਜਾਬ ਦੀ ਵਿਧਾਨ ਸਭਾ 'ਚ ਗੱਲ ਲੈ ਕੇ ਜਾਂਦੇ, ਉੱਥੋਂ ਪਾਸ ਕਰਾਉਂਦੇ ਜੋ ਵੀ ਕਰਾਉਣਾ ਸੀ, ਉਹਨਾਂ ਤੋਂ ਪੁੱਛੇ ਬਿਨਾਂ ਇਹ ਕੀਤਾ ਗਿਆ ਗਲਤ ਕਦਮ ਹੈ। ਪੰਜਾਬ ਦੇ ਸਰਕਾਰ ਤੇ ਵਿਧਾਨ ਸਭਾ ਤੋਂ ਪੁੱਛਿਆ ਜਾਣਾ ਚਾਹੀਦਾ ਸੀ, ਉਹ ਵੀ ਨਹੀਂ ਪੁੱਛਿਆ। ਇਹ ਗੱਲ ਵੱਖਰੀ ਹੈ ਕਿ ਪੰਜਾਬ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਹੈ, ਉਹ ਇਸ ਨੂੰ ਅਦਾਰੇ ਨੂੰ ਪੈਸੇ ਨਹੀਂ ਦਿੰਦੀਆਂ। ਆ ਮੌਜੂਦਾ ਸਰਕਾਰ ਨੂੰ ਚਾਹੀਦਾ ਕਿ ਇਸ ਦੀ ਸਹੀ ਪੈਰਵਾਈ ਕਰੇ ਤੇ ਹਾਈ ਕੋਰਟ ਵਿੱਚ ਵੀ ਕੇਸ ਲੜੇ। ਤੇ ਨਾਲ ਨਾਲ ਜਿਹੜਾ ਇੱਥੇ ਮੈਂ ਅੱਜ ਵੀਸੀ ਨਾਲ ਗੱਲ ਕੀਤੀ ਹੈ, ਮੈਂ ਅੱਜ ਵੀ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਹਾਂ, ਕੱਲ੍ਹ ਹੀ ਮੇਰੀ ਡੇਟ ਸ਼ੀਟ ਆਈ ਹੈ ਪਬਲਿਕ ਐਡਮਿਨਿਸਟ੍ਰੇਸ਼ਨ ਦੀ ਮਾਸਟਰ ਡਿਗਰੀ ਦਾ। ਮੇਰਾ ਉਨੱਤੀ ਤਰੀਕ ਨੂੰ ਪੇਪਰ ਪਹਿਲਾ ਹੈ ਥਰਡ ਸਮੈਸਟਰ ਦਾ। ਪਿਛਲੇ ਮਹੀਨੇ ਮੈਂ ਪੇਪਰ ਦੇ ਕੇ ਗਿਆ। ਮੇਰਾ ਮੇਰਾ ਹੀ ਨਹੀਂ, ਲੱਖਾਂ ਲੋਕਾਂ ਦੀਆਂ ਤੰਦਾਂ, ਰੂਹ ਦੀਆਂ ਤੰਦਾਂ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੋਈਆਂ। ਅਸੀਂ ਇਹਨੂੰ ਬਰਬਾਦ ਹੁੰਦਾ ਨਹੀਂ ਦੇਖ ਸਕਦੇ, ਇਹਦੇ ਵਾਸਤੇ ਅਸੀਂ ਲੜਾਈ ਲੜਾਂ।
ਇਹਦੇ ਵਿੱਚ ਜੀ ਸਾਨੂੰ ਇਹ ਲੱਗਦਾ ਜਿਹੜੀ ਬੀਜੇਪੀ ਆਰਐਸਐਸ ਦੀ ਨੀਤੀ ਆ ਨਾ, ਜਿਹੜੀ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਲਾਗੂ ਕਰ ਰਹੇ ਆ, ਉਹੀ ਨੀਤੀ ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਨੀ ਆ। ਤੁਸੀਂ ਦੇਖੋ, ਉਹਨਾਂ ਨੇ ਜਿੰਨੇ ਫੈਸਲੇ ਲੈਣੇ ਹੁੰਦੇ ਆ, ਮੰਨ ਲਓ ਉਹਨਾਂ ਨੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨਾ, ਕਿਉਂਕਿ ਚਾਲੀ ਪਰਸੈਂਟ ਜਿਹੜੀ ਫੰਡਿੰਗ ਆ ਪੰਜਾਬ ਸਰਕਾਰ ਦਿੰਦੀ ਆ, ਸੱਠ ਪਰਸੈਂਟ ਸੈਂਟਰ ਤੋਂ ਆਉਂਦੀ ਆ। ਮੰਨ ਲਓ ਹਾਂ ਦੋ ਸੌ ਜਿਹੜੇ ਦੋ ਸੌ ਦੋ ਕਾਲਜ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਆ ਪੰਜਾਬ ਦੇ, ਉਹਨਾਂ ਦਾ ਵੀ ਜਿੰਨਾ ਪੈਸਾ ਸਾਰਾ ਪੰਜਾਬ ਪੰਜਾਬ ਤੋਂ ਪੰਜਾਬ ਯੂਨੀਵਰਸਿਟੀ ਨੂੰ ਆਉਂਦਾ। ਮੰਨ ਲਓ ਉਹਨਾਂ ਨੇ ਜੇ ਕੁਝ ਵੀ ਕਰਨਾਗਾ, ਉਹਨਾਂ ਨੂੰ ਇੱਕ ਰਾਹ ਪੱਧਰਾ ਚਾਹੀਦਾਗਾ ਜਿੱਥੇ ਉਹਨਾਂ ਦੀ ਜਿਹੜੀ ਡਿਸੀਜਨ ਮੇਕਿੰਗ ਆ ਉਹਨਾਂ ਨੂੰ ਈਜ਼ੀ ਹੋ ਜੇ। ਅੱਜ ਜੇ ਪੰਜਾਬ ਯੂਨੀਵਰਸਿਟੀ ਦੀ ਇਕਾਨਵੇਂ ਮੈਂਬਰੀ ਸੈਨੇਟ ਹੈਗੀ ਆ, ਉਹਦੇ ਵਿੱਚ ਜੇ ਕੁਝ ਵੀ ਮਤਾ ਲੈ ਕੇ ਆਉਣਾਗਾ, ਉਹਦੇ ਵਿੱਚ ਡਿਸਕਸ਼ਨ ਹੁੰਦੀ ਆ, ਡਿਬੇਟ ਹੁੰਦੀ ਆ। ਉਹਦੇ ਵਿੱਚ ਸਾਡੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ, ਜਿਹਦੇ ਵਿੱਚੋਂ ਪੰਦਰਾਂ ਜਿਹੜੇ ਗ੍ਰੈਜੂਏਟ ਕਨਸਟੀਟਿਊਂਸੀ ਚ ਆਉਂਦੇ ਆ, ਇਲੈਕਟ ਹੋ ਕੇ ਆਉਂਦੇ ਆ। ਫਿਰ ਪੰਜਾਬ ਦੇ ਕਾਲਜਾਂ ਦੇ ਪ੍ਰਿੰਸੀਪਲ ਇਲੈਕਟ ਹੋ ਕੇ ਆਉਂਦੇ ਆ, ਉੱਥੋਂ ਦੇ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਆ ਜਿਹੜੇ, ਉਹ ਇਲੈਕਟ ਹੋ ਕੇ ਆਉਂਦੇ ਆ, ਚੁਣ ਕੇ ਆਉਂਦੇ ਆ ਇੱਥੇ। ਉਹ ਕੋਈ ਵੀ ਜਿਹੜਾ ਪੰਜਾਬ ਦੇ ਹਿੱਤਾਂ ਦੇ ਅਗੇਂਸਟ ਜੇ ਕੋਈ ਵੀ ਫੈਸਲਾ ਹੁੰਦਾਗਾ, ਉਹ ਜਿਹੜੇ ਲੋਕ ਆ ਉਹ ਪੰਜਾਬ ਦੀ ਪੰਜਾਬ ਦੇ ਨਾਲ ਹਿੱਕ ਡਾ ਕੇ ਖੜਦੇ ਆ, ਉਹ ਫੈਸਲਾ ਨਹੀਂ ਪਾਸ ਹੁੰਦਾ। ਅੱਜ ਜੇ ਇਹਨਾਂ ਨੇ ਬੀਜੇਪੀ ਆਰਐਸਐਸ ਨੇ ਕੋਈ ਆਪਦੀ ਨੀਤੀ ਲੈ ਕੇ ਆਉਣੀ ਆ, ਉਹਦੇ ਵਾਸਤੇ ਰਾਹ ਪੱਧਰਾ ਕਰਕੇ ਜਿਹੜੀ ਇਕਾਨਵੇਂ ਮੈਂਬਰ ਬਾਡੀ ਆ ਉਹਨੂੰ ਖਤਮ ਕਰ ਦਿੱਤਾਗਾ। ਉਹਦੀ ਜਗ੍ਹਾ ਤੇ ਇਕੱਤੀ ਮੈਂਬਰੀ ਇੱਕ ਬਾਡੀ ਲੈ ਕੇ ਆਇਆ, ਜਿਹਦੇ ਵਿੱਚ ਜਿਹੜੀ ਪੰਦਰਾਂ ਜਿਹੜੇ ਗ੍ਰੈਜੂਏਟ ਕਨਸਟੀਟਿਊਂਸੀ ਆ ਉਹ ਬਿਲਕੁਲ ਹੀ ਖਤਮ ਕਰਤੀ ਆ। ਅਸਲ ਦੇ ਵਿੱਚ ਜੇ ਕੋਈ ਸਾਡੇ ਵਾਸਤੇ ਸਟੈਂਡ ਲੈਂਦਾ ਨਾ, ਉਹੀ ਲੈਂਦੇ ਹੁੰਦੇ ਜਿਹੜੇ ਚੁਣ ਕੇ ਆਉਂਦੇ ਆ, ਇਲੈਕਟ ਹੋ ਕੇ ਆਉਂਦੇ, ਕਿਉਂਕਿ ਉਹਨਾਂ ਨੇ ਲੋਕਾਂ ਨੂੰ ਵੀ ਬਾਅਦ ਚ ਜਵਾਬਦੇਹੀ ਹੁੰਦੇ ਆ।
ਨਹੀਂ ਨਹੀਂ, ਆ ਬੈਠਾ ਆਪਾਂ ਨੂੰ ਜਵਾਬਦੇਹੀ ਸੀਗਾ, one of the senate member ਸੀ।
ਹਾਂ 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 ਜਵਾਬਦੇਹੀ ਹੁੰਦੇ ਆ, ਉਹ ਚੁਣ ਕੇ ਆਉਂਦੇ ਆ। ਜਿਹੜੇ ਨੋਮੀਨੇਟ ਹੋ ਕੇ ਆਉਂਦੇ ਆ, ਸਿਲੈਕਟ ਹੋ ਕੇ ਆਉਂਦੇ ਆ, ਉਹ ਸਰਕਾਰਾਂ ਮੂਹਰੇ ਝੁਕਦੇ ਆ।
ਉਹਨੂੰ ਇੱਥੇ ਹੁੰਦੇ ਹੀ ਨਹੀਂ, ਉਹ ਤਾਂ ਪਤਾ ਨਹੀਂ ਕਿੱਥੋਂ ਆਉਂਦੇ ਨੇ, ਝੁੱਕ ਕੇ
ਹੁੰਦੇ ਨਹੀਂ। ਹਾਂ, ਕਿੱਥੋਂ ਆਉਂਦੇ ਆ?
ਪੰਜਾਬ ਸਰਕਾਰ ਦੇ ਦੋ ਨੋਮੀਨੇਟਡ ਮੈਂਬਰ ਆ, ਉਹ ਅੱਜ ਤੱਕ ਮੀਟਿੰਗ 'ਚ ਨਹੀਂ ਆਏ।
ਝੁੱਕ ਕੇ ਆਉਂਦੇ ਆ। ਹਾਂ,
ਆਉਂਦੇ ਨਹੀਂ ਸੈਨੇਟ ਚ, ਕੋਈ ਆਉਂਦੇ ਪਤਾ ਹੀ ਨਹੀਂ ਹੁੰਦਾ।
ਕੋਈ ਆਇਆ ਮੀਟਿੰਗ 'ਚ? ਕੋਈ ਕਿਸੇ ਨੇ ਮੀਟਿੰਗ ਲਈ? ਆਹ ਵੇਖੋ ਤੁਸੀਂ,
ਸੀਐਮ ਸੀਐਮ
ਮੈਂ ਐਮਐਲਏ ਲਈ ਕਹਿਣ ਡਿਆ, ਐਮਐਲਏ ਵੱਲੋਂ ਕਹਿਣ ਡਿਆ
ਦੋ ਐਮਐਲਏ, ਕਿਉਂਕਿ
ਬਾਈ ਜੀ, ਬਾਈ ਜੀ, ਲੱਡੂ ਵੇਚਣ ਵਾਲੇ ਨੇ ਤਾਂ ਯੂਨੀਵਰਸਿਟੀ ਖੋਲ ਲਈ, ਜਿਨ੍ਹਾਂ ਦਾ ਜਲੰਧਰ ਕੰਮ ਸੀਗਾ ਲੱਡੂਆਂ।
ਐਜੂਕੇਸ਼ਨ ਮਿਨਿਸਟਰ ਨਹੀਂ, ਐਮਐਲਏ ਦੀ ਗੱਲ ਕਰ ਰਿਹਾ।
ਮੇਰੀ ਗੱਲ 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 ਹੈ, ਤੁਸੀਂ ਆਹ ਦੇਖੋ, ਰਾਜ ਸਭਾ ਮੈਂਬਰ ਉਹਨੂੰ ਲਾਇਆ, ਜਿਹੜਾ ਕਾਰ ਸੇਲ ਪਰਚੇਜ਼ਿੰਗ ਦਾ ਕੰਮ ਕਰਦਾ ਸੀ, ਰਾਜ ਸਭਾ ਉਹਨੂੰ ਲਾਇਆ।
ਹੁੰਦਾ ਉਹ ਰਾਜ ਸਭਾ ਦਾ ਹੀ ਮੈਂਬਰ ਬਣ ਗਿਆ।
ਘੱਟੋ ਘੱਟ ਪੰਜ ਸੱਤ ਸੌ ਕਰੋੜ ਰੁਪਇਆ ਛਮਾਹੀ ਦਾ ਕਮਾਉਂਦੇ ਆ ਉਹ। ਮੇਨ ਮੋਟਿਵ ਕੀ ਆ? ਇੱਥੇ ਪੱਚੀ ਸੌ ਰੁਪਏ ਚ ਬੰਦਾ ਐਮਏ ਕਰ ਜਾਂਦਾ, ਉੱਥੇ ਦੋ ਲੱਖ ਰੁਪਏ ਦੇ ਕੇ ਤਾਂ ਗੇਟ 'ਚ ਐਂਟਰ ਹੁੰਦਾਗਾ।
ਹਾਂ,
ਐਜੂਕੇਸ਼ਨ ਸਭ ਤੋਂ ਵੱਡਾ ਧੰਦਾ, ਨਾਲੇ ਧੰਦਾ ਤੇ ਨਾਲੇ ਪੁੰਨ।
ਪ੍ਰਾਈਵੇਟਾਈਜੇਸ਼ਨ
ਠੀਕ ਹੈ ਜੀ, ਕਿਸੇ ਤਰੀਕੇ ਨਾਲ ਇਹਨੂੰ ਕਿਵੇਂ ਬੰਦ ਕਰਨਾਗਾ। ਦੂਜੀ ਗੱਲ, ਪੰਜਾਬ ਦਾ ਸਿਰ ਹੈ ਚੰਡੀਗੜ੍ਹ, ਸਾਡਾ ਤਾਜ ਹੈ ਚੰਡੀਗੜ੍ਹ। ਯੂਨੀਵਰਸਿਟੀ ਲਾਹੌਰ ਤੋਂ ਲਿਆ ਕੇ ਇੱਥੇ ਵਸਾਈ ਹੈ। ਦੋ ਸੌ ਕਾਲਜ ਤੇ ਡੇਢ ਲੱਖ ਬੱਚਾ ਕੋਰਸਪੋਂਡੈਂਸ ਤੇ ਪ੍ਰਾਈਵੇਟ ਰਾਹੀਂ ਪੜ੍ਹਦਾਗਾ। ਜਿਹੜਾ ਬੱਚਾ ਕੋਈ ਡਿਊਟੀ ਜਾਂਦੀ, ਤੀਵੀਂ ਮੁੰਡਾ ਜਿਹੜਾ ਕਹਿੰਦਾ ਮੈਂ ਐਮਏ ਕਰਨੀ ਜਾਂ ਉਹ ਅਗਲਾ ਪੱਚੀ ਸੌ ਤਿੰਨ ਹਜ਼ਾਰ ਰੁਪਏ ਦੇ ਕੇ ਪੜ੍ਹ ਲੈਂਦਾਗਾ। ਉਹ ਸੋਚਦੇ ਕਿ ਕਿੱਦਾਂ ਬੰਦੇ ਇਹਨੂੰ ਆਪਾਂ ਰੋਕੀਏ। ਡੀਸੈਂਟਰਲਾਈਜ਼ ਕਰ ਰਹੇ ਆ ਹੌਲੀ ਹੌਲੀ ਜਿਹੜਾ ਹੈਗਾ ਪੰਜਾਬ ਨੂੰ ਯੂਨੀਅਨ ਟੈਰੀਟਰੀ ਵੱਲ। ਪੰਜ ਕਿਲੋਮੀਟਰ ਹੁੰਦਾ ਸੀ ਬੀਐਸਐਫ ਦਾ ਦਾਇਰਾ, ਪੰਜਾਹ ਕਿਲੋਮੀਟਰ ਕੀਤਾ।
ਮੀਟਰ ਕਰ ਦਿੱਤਾ ਗਿਆ।
ਬੀਬੀਐਮਬੀ ਤੋਂ ਹੱਕ ਖੋਇਆ। ਜਦੋਂ ਕਿਸਾਨ ਅੰਦੋਲਨ ਹੋਇਆ, ਉਹ ਵੀ ਸਾਡੇ ਸਿਰ ਤੇ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ। ਇਹ ਵੀ ਸਿਰ ਤੇ ਜੁੱਤੀ ਹੈ ਤੇ ਇਹਨਾਂ ਨੂੰ ਆਪਾਂ ਨੂੰ ਜੁੱਤੀ ਲੈ ਕੇ ਟੱਕਰਨਾ ਪੈਣਾਗਾ ਜੀ। ਇਹਨਾਂ ਨੂੰ ਤਕੜੇ ਹੋ ਕੇ ਟੱਕਰਨਾ ਪੈਣਾ।
ਆ ਇੱਕ ਗੱਲ ਆ ਆ ਜਿਹੜੀ।